ਦੇਸ਼ ਭਰ ਦੇ ਵਿੱਚ ਜਿੱਥੇ ਕਿ 76ਵਾਂ ਗਣਤੰਤਰ ਦਿਵਸ ਜਿਹੜਾ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਕਿਸਾਨਾਂ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਕਿ ਟਰੈਕਟਰ ਦੀ ਜੋ ਪਰੇਡ ਜੋ ਕਹਿ ਸਕਦੇ ਹਾਂ ਕਿ ਕਿਸਾਨਾਂ ਵੱਲੋਂ ਵੀ ਕੱਢੀ ਜਾਣੀ ਸੀ, ਉੱਥੇ ਹੀ ਨਾਲ ਦੀ ਨਾਲ ਬੀਜੇਪੀ ਆਗੂਆਂ ਦੇ ਘਰ ਵੀ ਅੱਜ ਘੇਰੇ ਜਾਣੇ ਸੀਗੇ। ਤਾਂ ਉੱਥੇ ਹੀ ਸਾਡੇ ਨਾਲ ਕਿਸਾਨ ਅੱਜ ਗੋਲਡਨ ਗੇਟ ਦੇ ਉੱਤੇ ਮੌਜੂਦ ਹੈਗੇ ਨੇ। ਅਸੀਂ ਕਿਸਾਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕੀ ਮੁੱਖ ਮੰਗਾਂ ਨੂੰ ਲੈ ਕੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਦਿਖਾਈ ਦੇ ਰਹੇ ਨੇ। ਕਾਫੀ ਜ਼ਿਆਦਾ ਜਿਹੜੇ ਕਿਸਾਨ ਨੇ ਉਹ ਸ਼ਹੀਦ ਵੀ ਹੋ ਚੁੱਕੇ ਨੇ, ਲੇਕਿਨ ਹਾਲੇ ਤੱਕ ਵੀ ਕੇਂਦਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸਹੀ ਵਤੀਰਾ ਜੋ ਕਿਸਾਨਾਂ ਦੇ ਨਾਲ ਜਾਂ ਉਹਨਾਂ ਦੀਆਂ ਮੰਗਾਂ ਮੰਨ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨਾਲ ਜੋ ਸਹਿਯੋਗ ਨਹੀਂ ਦਿੱਤਾ ਗਿਆ ਕਿਸਾਨਾਂ ਦਾ। ਸਾਡੇ ਨਾਲ ਕੋਈ ਕਿਸਾਨ ਮੌਜੂਦ ਨੇ। ਸਭ ਤੋਂ ਪਹਿਲਾਂ ਜੀ, ਅੱਜ ਜਿੱਥੇ ਕਿ 76ਵਾਂ ਗਣਤੰਤਰ ਦਿਵਸ ਜਿਹੜਾ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ, ਤੁਸੀਂ ਕਿਸਾਨਾਂ ਵੱਲੋਂ ਅੱਜ ਇੱਕ ਕਾਲ ਸੀਗੀ ਕਿ ਟਰੈਕਟਰ ਮਾਰਚ ਜੋ ਕੱਢਿਆ ਜਾਏਗਾ, ਕੀ ਕੀ ਅੱਜ ਦੇ ਜੋ ਪ੍ਰੋਗਰਾਮ ਜਿਹੜੇ ਤੁਸੀਂ ਉਲੀਕੇ ਸੀਗੇ, ਤਾਂ ਕੀ ਮੁੱਖ ਕਾਰਨ ਹੈਗੇ ਨੇ?
ਵੇਖੋ ਜੀ, ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਇੱਕ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਆ। ਦੂਸਰਾ, ਇਹ ਸਰਕਾਰ ਨੂੰ ਦੱਸ ਰਹੇ ਆ, ਮੋਦੀ ਸਰਕਾਰ ਨੂੰ, ਵੀ ਜਿੱਥੇ ਪਰੇਡ ਹੋ ਰਹੀ ਆ ਸਰਕਾਰ ਵੱਲੋਂ, ਉੱਥੇ ਅਸੀਂ ਆਪਣੇ ਟਰੈਕਟਰ ਲੈ ਕੇ ਜਿਹੜਾ ਵਾ ਸੜਕਾਂ ਦੇ ਉੱਤੇ ਉਤਰਾਂਗੇ ਤੇ ਪਰੇਡ ਕਰਾਂਗੇ, ਕਿਉਂਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਉਹ ਅੱਜ ਲੱਖਾਂ ਟਰੈਕਟਰ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਆਏ ਨੇ, ਦੌੜ ਰਹੇ ਨੇ ਤੇ ਪਰੇਡ ਕਰ ਰਹੇ ਨੇ ਤੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ। ਉਹ ਇਸ ਕਰਕੇ ਆ ਵੀ ਸਾਡਾ ਜਿਹੜਾ 2020 ਦੇ 21 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀਗਾ ਦਿੱਲੀ, ਉਹਦੇ ਵਿੱਚ ਸਾਡਾ ਪੂਰਾ 750 ਕਿਸਾਨ ਜਿਹੜਾ ਉਹ ਸ਼ਹੀਦ ਵੀ ਹੋ ਗਿਆ। ਉਹਦੇ ਵਿੱਚ ਮੋਦੀ ਸਰਕਾਰ ਨੇ ਜਿਹੜਾ ਗੋਡੇ ਟੇਕ ਕੇ ਸਾਡੇ ਕੋਲੋਂ ਕਾਲੇ ਕਾਨੂੰਨ ਜਿਹੜੇ ਲਿਆਂਦੇ ਸੀਗੇ ਉਹ ਵਾਪਸ ਲਏ ਉਹਨਾਂ ਨੇ, ਪਰ ਉਹਦੇ ਵਿੱਚ ਸ਼ਰਤਾਂ ਰੱਖੀਆਂ ਸੀ ਉਹਨਾਂ ਨੇ ਵੀ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹਨੂੰ ਅਸੀਂ ਬਣਾਵਾਂਗੇ, ਉਹਨੂੰ ਐਮਐਸਪੀ ਜਿਹੜੀ ਆ ਲਾਗੂ ਕੀਤੀ ਜਾਊਗੀ। ਦੂਸਰਾ, ਸਾਡੇ ਜਿਹੜੇ ਪਾਏ ਪਰਚੇ ਸੀਗੇ ਉਹਨਾਂ ਨੂੰ ਰੱਦ ਕੀਤਾ ਜਾਊਗਾ। ਤੀਸਰਾ ਇਹ ਸੀਗਾ ਵੀ ਬਿਜਲੀ ਐਕਟ 2020 ਜਿਹੜਾ ਵਾ ਉਹਨੂੰ ਜਿਹੜਾ ਵਾ ਰੱਦ ਕੀਤਾ ਜਾਊਗਾ, ਮੈਂ ਜਿਹੜਾ ਪ੍ਰਦੂਸ਼ਣ ਬੋਰਡ ਦੇ ਵਿੱਚੋਂ ਜਿਹੜੇ ਕਿਸਾਨਾਂ ਨੂੰ ਬਾਹਰ ਕੱਢਿਆ ਜਾਊਗਾ। ਪਰ ਉਹਦੇ ਵਿੱਚੋਂ ਇੱਕ ਵੀ ਮੰਗ ਜਿਹੜੀ ਆ ਸਾਡੀ ਹਲੇ ਤੱਕ ਜਿਹੜੀ ਸਰਕਾਰ ਵੱਲੋਂ ਕੋਈ ਵੀ ਸੈਂਟਰ ਸਰਕਾਰ ਵੱਲੋਂ ਮੰਨੀ ਨਹੀਂ ਗਈ। ਉਹਦੇ ਵਿੱਚ ਬਾਅਦ ਦੇ ਵਿੱਚ ਅਸੀਂ ਜਿਹੜਾ ਵਾ ਅੰਦੋਲਨ ਕਰ ਰਹੇ ਹਾਂ, ਸਾਡੇ ਭਰਾ ਜਾ ਕੇ ਬਾਰਡਰਾਂ ਤੇ ਵੀ ਬੈਠੇ ਆ, ਲਗਭਗ ਉਹਨਾਂ ਨੂੰ ਸਾਲ ਹੋ ਗਿਆ ਤੇ ਸੈਂਟਰ ਸਰਕਾਰ ਦੇ ਕੰਨ ਲਾਗੇ ਜਿਹੜੀ ਆ ਜੂੰ ਨਹੀਂ ਸਰਕੀ। ਹੁਣ ਅਸੀਂ 9 ਤਰੀਕ ਨੂੰ, 9 ਜਨਵਰੀ ਨੂੰ ਜਿਹੜਾ ਵਾ ਉਹ ਅਸੀਂ ਮੋਗੇ ਰੈਲੀ ਕਰਕੇ ਆਏ ਆ। ਲੱਖਾਂ ਲੋਕ ਜਿਹੜੇ ਨੇ ਉਹ ਸਾਡੀ ਰੈਲੀ ਦੇ ਵਿੱਚ ਪਹੁੰਚੇ ਨੇ ਤੇ ਅਸੀਂ ਉਹਨਾਂ ਦੀ ਜਿਹੜੀ ਲਾਮਬੰਦੀ ਕੀਤੀ, ਉਹਨਾਂ ਨੂੰ ਸਮਝਾਇਆ ਗਿਆ ਵੀ ਜਿੱਥੇ ਜਿਹੜੇ ਉਹਨਾਂ ਨੇ ਖਰੜੇ ਹੁਣ ਭੇਜੇ ਨੇ, ਫੇਰ ਦੁਬਾਰੇ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਉਹੋ ਹੀ ਭੇਜ ਦਿੱਤੀਆਂ ਉਹਨਾਂ ਨੇ ਸਾਰੇ ਸੂਬਿਆਂ ਨੂੰ ਕਿ ਉਹਦੇ ਵਿੱਚ ਮੰਡੀਕਰਨ ਜਿਹੜਾ ਵਾ ਉੱਥੋਂ ਕਿਸਾਨਾਂ ਨੂੰ ਜਿਹੜਾ ਲਾਂਭੇ ਕਰਨ ਜਾ ਰਹੇ ਆ, ਤੇ ਜੇ ਕਿਸਾਨ ਮਰੂਗਾ ਤੇ ਉਹਦੇ ਵਿੱਚ ਆੜ੍ਹਤੀਆ ਵਰਗ ਮਰ ਜਾਣਾ, ਮਜ਼ਦੂਰ ਮਰ ਜਾਣੇ ਨੇ, ਛੋਟੇ ਦੁਕਾਨਦਾਰ ਚਲੇ ਜਾਣੇ ਨੇ। ਇਸ ਕਰਕੇ ਜਿਹੜਾ ਵਾ ਉਹਨੂੰ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ 13 ਤਰੀਕ ਨੂੰ ਜਿਹੜਾ ਸੀਗਾ ਜਨਵਰੀ ਨੂੰ ਅਸੀਂ ਉਹ ਕਾਨੂੰਨ ਦੇ ਖਰੜੇ ਦੀਆਂ ਕਾਪੀਆਂ ਵੀ ਸਾੜ ਕੇ ਗਏ ਆ।
ਅੱਜ ਅਸੀਂ ਸੜਕਾਂ ਦੇ ਉੱਤੇ ਆਣ ਕੇ, ਸਾਡਾ ਕੋਈ ਜਾਮ ਲਾਉਣ ਦਾ ਪ੍ਰੋਗਰਾਮ ਨਹੀਂਗਾ, ਸਾਡਾ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਨਹੀਂਗਾ। ਅਸੀਂ ਸਾਈਡ ਦੇ ਉੱਤੇ ਟਰੈਕਟਰ ਲਾ ਕੇ ਅਸੀਂ ਮਾਰਚ ਕਰਕੇ ਜਿਹੜਾ ਵਾ ਉਹ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਆਪਾਂ ਇੱਕ ਮੁੱਠ ਹੋ ਕੇ, ਇੱਕ ਥਾਂ ਹੋ ਕੇ ਤੇ ਜਿਹੜਾ ਵਾ ਉਹ ਸਰਕਾਰ ਦੇ ਨਾਲ ਜਿਹੜਾ ਵਾ ਮੋਰਚਾ ਲਾਉਣ ਜਾ ਰਹੇ ਹਾਂ, ਕਿਉਂਕਿ ਹੱਲੇ ਕਿ ਸਾਡੀ ਰੈਲੀ ਦੇ ਦਬਾਅ ਦੇ ਹੇਠ ਜਿਹੜਾ ਵਾ ਉਹਨਾਂ ਦੇ ਨਾਲ ਬਾਰਡਰਾਂ ਤੇ ਜਿਹੜੇ ਬੈਠੇ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਉਹਨਾਂ ਨੇ ਕੋਈ ਤਰੀਕ ਦਿੱਤੀ ਹੈ 14 ਫਰਵਰੀ ਦੀ। ਜੇਕਰ ਸਰਕਾਰ ਜਿਹੜੀ ਆ ਕੋਈ ਗੱਲਬਾਤ ਤੇ ਨਹੀਂ ਆਉਂਦੀ, ਸਾਡਾ ਐਮਐਸਪੀ ਗਰੰਟੀ ਕਾਨੂੰਨ ਨਹੀਂ ਦਿੰਦੀ, ਸਾਡੇ ਪਰਚੇ ਰੱਦ ਨਹੀਂ ਕਰਦੀ, ਸਾਡੇ ਜਿਹੜੇ ਭੇਜੇ ਹੋਏ ਖੱਲੜੇ ਨੇ ਸੂਬੇ ਸਰਕਾਰ ਤੋਂ, ਉਹ ਵਾਪਸ ਨਹੀਂ ਕੀਤੇ ਜਾਂਦੇ, ਤੇ ਅਸੀਂ ਫਿਰ ਲੋਕਾਂ ਨੂੰ ਲਾਮਬੰਦ ਕਰਕੇ ਨਾਲ ਲੈ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਸੰਘਰਸ਼ ਕੋਈ ਵਿੱਢਾਂਗੇ ਤੇ ਮੋਦੀ ਸਰਕਾਰ ਨੂੰ ਦੱਸ ਦਿਆਂਗੇ ਵੀ ਇਹ ਜਿਹੜਾ ਗੱਲ ਕਰਕੇ ਜਿਹੜਾ ਉਹਨੂੰ ਦੁਬਾਰੇ ਮੁੱਕਰਨਾ ਤੇ ਉਹਨੂੰ ਕਿੰਨਾ ਭਾਰੀ ਪੈ ਸਕਦਾ। ਇਸ ਕਰਕੇ ਜਿਹੜਾ ਵਾ ਅਸੀਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ ਵੀ ਜਿੱਥੇ ਕਿਸਾਨ ਮਾਰਿਆ ਜਾਣਾ, ਉੱਥੇ ਲੋਕ ਮਾਰੇ ਜਾਣੇ ਆ, ਕਿਉਂਕਿ ਜਿਹੜੇ ਦੋ ਘਰ ਨੇ ਸਾਰੇ ਇੰਡੀਆ ਦੇ ਵਿੱਚ, ਉਹਨਾਂ ਨੇ ਐਤਕੀ ਕਣਕ ਤੇ ਕਬਜ਼ਾ ਕੀਤਾ। ਕਣਕ ਸਾਡੇ ਕੋਲ 22 ਰੁਪਏ ਲੈ ਕੇ ਤੇ ਉਹਨੂੰ 35 ਰੁਪਏ, 40 ਰੁਪਏ ਆਟਾ ਵੇਚ ਰਹੇ ਨੇ। ਇਸੇ ਤਰ੍ਹਾਂ ਸਾਰੀਆਂ ਚੀਜ਼ਾਂ ਸਾਡੇ ਕੋਲੋਂ ਖੋਹ ਕੇ ਜਿੱਥੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨ ਜਾ ਰਹੇ ਆ, ਉੱਥੇ ਛੋਟੇ ਮੌਲਾਂ ਵਾਲਿਆਂ ਨੂੰ ਲਾਂਭੇ ਕਰਨ ਜਾ ਰਹੇ ਹੋ, ਛੋਟੇ ਦੁਕਾਨਦਾਰਾਂ ਨੂੰ ਲਾਂਭੇ ਕਰਨ ਜਾ ਰਹੇ ਆ ਤੇ ਆੜ੍ਹਤੀਆ ਵਰਗ ਨੂੰ ਲਾਂਭੇ ਕਰਨ ਜਾ ਰਹੇ ਆ। ਪਰ ਅਸੀਂ ਇਹ ਜਿਹੜੀ ਸੈਂਟਰ ਸਰਕਾਰ ਦੀ ਨੀਤੀ ਆ, ਇਹਨੂੰ ਲਾਗੂ ਨਹੀਂ ਹੋਣ ਦਿਆਂਗੇ।
ਪਰ ਇੰਨਾ ਸਮਾਂ ਹੋ ਚੁੱਕਾ ਹੈ ਕਿਸਾਨਾਂ ਨੂੰ ਲਗਾਤਾਰ ਬਾਰਡਰਾਂ ਦੇ ਉੱਤੇ ਬੈਠਿਆਂ ਨੂੰ ਵੀ, ਜੇ ਗੱਲ ਕਰ ਲਈ, ਕਿਉਂਕਿ ਪਹਿਲਾਂ ਦੋ ਧੜਿਆਂ ਦੇ ਵਿੱਚ ਵੰਡੇ ਗਏ ਸੀਗੇ ਕਿਸਾਨ, ਤੇ ਉਸ ਚੀਜ਼ ਦਾ ਕੇਂਦਰ ਨੇ ਵੀ ਕਾਫੀ ਵਾਧਾ ਚੱਕਿਆ। ਲੇਕਿਨ ਹੁਣ ਕੀ ਲੱਗਦਾ, ਕਿਉਂਕਿ ਸ਼ਹੀਦ ਤਾਂ ਜਿਹੜਾ ਕਿਸਾਨ ਹੋ ਰਿਹਾ, ਲਗਾਤਾਰ ਬਾਰਡਰ ਤੇ ਬੈਠਾ ਹੈ, ਤਾਂ ਕੇਂਦਰ ਕਿਉਂ ਨਹੀਂ ਗੱਲ ਮੰਨ ਰਿਹਾ, ਕਿਉਂ ਨਹੀਂ ਗੱਲ ਸੁਣ ਰਿਹਾ ਕੇਂਦਰ?
ਨਹੀਂ, ਜਿਹੜੀ ਤੁਸੀਂ ਸਰ ਗੱਲ ਕੀਤੀ ਹੈ ਨਾ ਵੀ ਦੋ ਧੜਿਆਂ 'ਚ ਵੰਡੇ ਗਏ, ਭਾਵੇਂ ਧੜੇ ਅਸੀਂ 10 ਹੋ ਜਾਈਏ, ਪਰ ਸਾਡਾ ਸੰਘਰਸ਼ ਇੱਕ ਹੀ ਆ। ਜੰਗ ਪਿਛਲੇ ਸਮਿਆਂ 'ਚ ਮਿਸਲਾਂ ਭਾਵੇਂ ਅੱਡੋ ਅੱਡ ਹੁੰਦੀਆਂ ਹਨਾ, ਤੇ ਜਦੋਂ ਕੋਈ ਪੰਜਾਬ ਤੇ ਭੀੜ ਪੈਂਦੀ, ਉਹ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਏ। ਹੁਣ ਵੀ ਸਾਡਾ ਜਿਹੜਾ ਵਾ ਮੇਨ ਮਕਸਦ, ਸਾਡਾ ਮੇਨ ਸੰਘਰਸ਼ ਇੱਕ ਹੀ ਆ। ਭਾਵੇਂ ਅਸੀਂ ਉਗਰਾਹਾਂ ਜੀ ਕਰ ਰਹੇ ਆ, ਭਾਵੇਂ ਅਸੀਂ ਸੰਯੁਕਤ ਕਿਸਾਨ ਮੋਰਚੇ ਵਾਲੇ ਕਰ ਰਹੇ ਆ ਜਾਂ ਕਾਮਰੇਡ ਕਰ ਰਹੇ ਆ ਤੇ ਜਾਂ ਆਪਣਾ ਡੱਲੇਵਾਲ ਸਾਹਿਬ ਕਰ ਰਹੇ ਆ, ਸਾਡੀ ਮੰਗ ਇੱਕ ਹੀ ਆ, ਪੰਜਾਬ ਦੇ ਹੱਕ ਆ। ਜਿਹੜੇ ਵਰਪਾਲ ਸਾਹਿਬ ਹੁਣਾਂ ਦੱਸਿਆ ਵੀ ਦੋ ਪਰਿਵਾਰ ਨੇ ਜਾਂ ਤਿੰਨ ਪਰਿਵਾਰ ਨੇ ਪੂਰੇ ਪੰਜਾਬ ਦੇ ਹਰ ਚੀਜ਼ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ, ਅਸੀਂ ਉਹ ਨਹੀਂ ਹੋਣ ਦੇਣਾ, ਭਾਵੇਂ ਅਸੀਂ ਦੋ ਧੜੇ ਹੋਈਏ, ਚਾਰ ਹੋਈਏ, ਛੇ ਹੋਈਏ। ਇਸ ਵਾਸਤੇ ਸਾਡੀ ਮੰਗ ਇੱਕ ਹੀ ਆ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਤੇ ਅਸੀਂ ਜਿਹੜਾ ਤੁਸੀਂ ਕਹਿੰਦੇ ਵੀ ਅਸਰ ਘੱਟ ਮਿਲਿਆ, ਉਦੋਂ ਜਿਹੜਾ ਛੋਟਾ ਵਰਗ ਸੀ ਨਾ, ਛੋਟਾ ਵਪਾਰੀ ਜਾਂ ਪਿੰਡਾਂ ਦਾ ਪਰਿਵਾਰ ਸਨ, ਉਹਨਾਂ ਨੂੰ ਇਸ ਗੱਲ ਬਾਰੇ ਗਿਆਨ ਘੱਟ ਸੀ। ਹੁਣ ਇਹਨਾਂ ਦੀ ਉਹਨਾਂ ਨੂੰ ਸਮਝ ਆਉਂਦੀ ਜਾਂਦੀ ਆ, ਜਿਉਂ-ਜਿਉਂ ਉਹ ਮਾਰਕੀਟ 'ਚ ਜਾਂਦੇ ਆ। ਉਹ ਐਰਕੇ ਕਹਿਣ ਲੱਗੇ, ਯਾਰ ਆਟਾ, ਸਾਨੂੰ ਬੜੇ ਪਰਿਵਾਰ ਪੁੱਛਦੇ ਆ ਵੀ ਆਟਾ ਮਹਿੰਗਾ ਕਿਉਂ ਹੋ ਗਿਆ? ਅਸੀਂ ਕਿਹਾ ਜੀ ਜਿਹੜੀ ਕਣਕ ਹੈ ਉਹ ਕਾਰਪੋਰੇਟ ਘਰਾਣਿਆਂ ਨੂੰ ਵਾਇਆ ਸਰਕਾਰ ਨੂੰ ਦਲਾਲ ਬਣਾ ਲਈ ਆ। ਸਾਨੂੰ ਵੀ ਰੁਪਈਆ 1.5 ਰੁਪਈਆ ਵਾਧਾ ਦਿੰਦੇ, 2 ਰੁਪਈਏ, ਪਰ ਅਸੀਂ ਆਖਿਆ ਵੀ ਅਸੀਂ ਆਪਣੀ ਜ਼ਮੀਰ ਨਹੀਂ ਵੇਚਣੀ।
ਅਸੀਂ ਜ਼ਮੀਨ 2 ਰੁਪਏ ਪਿੱਛੇ ਜਾਂ 3 ਰੁਪਏ ਪਿੱਛੇ ਅਸੀਂ ਨਹੀਂ ਕਰਾਂਗੇ। ਸਰਕਾਰ ਵਿੱਚ ਦਲਾਲ ਬਣ ਕੇ ਸਰਕਾਰ ਨੇ ਐਰਕਾਂ ਉਹਨਾਂ ਨੂੰ ਜਿਹੜੀ ਕਣਕ ਆ ਉਹਨਾਂ ਦੇ ਸੈਲੋ ਗਡਾਊਨਾਂ ਦੇ ਵਿੱਚ ਭੇਜਿਆ, ਉਹਦਾ ਖਮਾਜਾ ਉਹਦਾ ਜਿਹੜਾ ਇਹ ਛੋਟੇ ਪਰਿਵਾਰ ਨੂੰ, ਛੋਟੇ ਵਰਗਾਂ ਨੂੰ ਭੁਗਤਣਾ ਪੈ ਰਿਹਾ ਵਾ। ਪਰ ਅਸੀਂ ਉਹਨਾਂ ਦੇ ਨਾਲ ਆ, ਉਹਨਾਂ ਦੀ ਲੜਾਈ ਹਿੱਕ ਡਾਹ ਕੇ ਲੜਾਈ। ਉਹਨਾਂ ਨੇ ਵੇਖਿਆ ਵੀ ਤੁਸੀਂ ਸਾਡੀ ਪਿੱਠ ਤੇ ਖਲੋਤੇ ਰਹੋ, ਅੱਗੇ ਅਸੀਂ ਕਿਸਾਨ ਬੈਠੇ ਆ, ਅਸੀਂ ਨਹੀਂ ਹਾਰਦੇ ਇਸ ਗੱਲ ਤੋਂ। ਤੇ ਮੋਦੀ ਸਰਕਾਰ ਨੂੰ ਉਦੋਂ ਵੀ ਝੁਕਾਇਆ ਸੀ, ਹੁਣ ਵੀ ਝੁਕਾਵਾਂਗੇ। ਤੇ ਇੱਕ ਸਾਡੇ ਜਿਹੜੇ ਸਾਥੀ ਉੱਥੇ ਬੈਠੇ ਨੇ, ਉਹ ਕਿੰਨਾ ਸਮੇਂ ਤੋਂ ਲੜਦੇ ਆ, ਅਸੀਂ ਵੀ ਉਹਨਾਂ ਦੇ ਨਾਲ ਆ। ਵਖਰੇਵੇਂ ਪਰਿਵਾਰ 'ਚ ਵੀ ਹੋ ਸਕਦੇ, ਥੋੜ੍ਹਾ ਵੀ ਪਰਿਵਾਰ ਘਰ ਛੱਡ ਕੇ ਚੱਲ ਜਾਂਦਾ। ਸਾਡੀ ਮੰਗ ਇੱਕ ਆ, ਜਿੰਨੀਆਂ ਜਥੇਬੰਦੀਆਂ ਨੇ ਸਾਡਾ ਮੇਨ ਟੀਚਾ ਇੱਕ ਆ। ਉਦੋਂ ਸਾਡੀ ਮੋਗਾ ਰੈਲੀ ਦੇ ਵਿੱਚ ਸਾਡੇ ਨਾਲ ਵਪਾਰੀ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ, ਇਹਨਾਂ ਸਾਰਿਆਂ ਨੇ ਸਾਡਾ ਡਟ ਕੇ ਸਹਿਯੋਗ ਦਿੱਤਾ ਤੇ ਉਸ ਰੈਲੀ ਤੋਂ ਸਰਕਾਰ ਨੂੰ ਪਤਾ ਲੱਗ ਗਿਆ ਵੀ ਇਹ ਇਕਜੁੱਟ ਹੋ ਗਏ ਆ। ਹੁਣ ਅਸੀਂ ਇਕਜੁੱਟ ਹੋ ਗਏ ਆ, ਅਸੀਂ ਆਪਣੀਆਂ ਮੰਗਾਂ ਮੰਗਾ ਕੇ ਹਟਾਂਗੇ।
ਤਾਂ ਕੀ ਲੱਗਦਾ ਜੇਕਰ ਕੇਂਦਰ ਕਿਸੇ ਜੋ ਜੇ ਕਹਿ ਲਿਆ ਕਿ ਕਿਸੇ ਵੀ ਕਿਸਾਨ ਦੇ ਹੱਕ ਦੇ ਵਿੱਚ, ਕਿਸਾਨਾਂ ਦੀਆਂ ਮੰਗਾਂ ਦੇ ਹੱਕ ਦੇ ਵਿੱਚ ਨਹੀਂ ਆਉਂਦਾ, ਤਾਂ ਕਿਸਾਨਾਂ ਦਾ ਫਿਰ ਅਗਲਾ ਕਦਮ ਕੀ ਹੋਊਗਾ?
ਵੇਖੋ ਜੀ, ਇਸੇ ਕਰਕੇ ਅਸੀਂ ਜਿਹੜੀ ਆ ਲਾਮਬੰਦੀ ਕਰ ਰਹੇ ਆ, ਕਿਉਂਕਿ ਜਿਹੜਾ ਸੈਂਟਰ ਦੇ ਨਾਲ ਮੱਥਾ ਲਾਉਣਾ ਵਾ ਉਹ ਮਤਲਬ ਇੱਕ ਦੋ ਤਰ੍ਹਾਂ ਜਾ ਕੇ ਲਾਉਣ ਦੀ ਗੱਲ ਨਹੀਂ ਗੀ। ਸਾਡਾ ਪੂਰੇ ਭਾਰਤ ਦੇ ਵਿੱਚ ਜਿਹੜੀ 400 ਜਥੇਬੰਦੀ ਆ ਤੇ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਸਾਰੇ ਇਕੱਠੇ ਆ। ਅਸੀਂ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਨੂੰ ਫਿਰ ਜੇ ਸਾਡੀ ਗੱਲ ਨਾ ਮੰਨੂ ਤੇ ਅਸੀਂ ਦੱਸ ਦਿਆਂਗੇ, ਇੱਕ ਬੰਨੇ ਸੈਂਟਰ ਹੋਊਗੀ ਤੇ ਇੱਕ ਬੰਨੇ ਜਿਹੜੇ ਆ ਸੂਬੇ ਦੇ ਆਪਣੇ ਭਾਰਤ ਦੇ ਜਿਹੜੇ ਕਿਸਾਨ ਨੇ ਤੇ ਮਜ਼ਦੂਰ ਨੇ ਉਹ ਇੱਕ ਪਾਸੇ ਹੋਣਗੇ ਤੇ ਲੜਾਈ ਜਿਹੜੀ ਆ ਜੰਗ ਆ ਉਹ ਅੱਗੇ ਦੀ ਤਰ੍ਹਾਂ ਜਿਹੜੀ ਆ ਉਸੇ ਤਰਜ਼ ਤੇ ਜਿਹੜੀ ਆ ਉਹ ਫੇਰ ਬਣਾਈ ਜਾ ਸਕਦੀ ਆ।
ਤਾਂ ਅੱਜ ਸਾਰੇ ਜੋ ਟਰੈਕਟਰ ਮਾਰਚ ਕਰੋਗੇ ਹੁਣ ਤੇ ਜੋ ਬੀਜੇਪੀ ਲੀਡਰਾਂ ਦਾ ਘਰ ਵੀ ਘੇਰਿਆ ਜਾਊਗਾ?
ਵੇਖੋ ਜੀ, ਕੁਝ ਜਥੇਬੰਦੀਆਂ ਜਿਹੜੀਆਂ ਬੈਠੀਆਂ ਨੇ ਬਾਰਡਰਾਂ ਤੇ, ਉਹਨਾਂ ਵੱਲੋਂ ਪ੍ਰੋਗਰਾਮ ਦਿੱਤੇ ਗਏ ਨੇ ਵੀ ਬੀਜੇਪੀ ਦੇ ਘਰ ਘੇਰੇ ਜਾਣਗੇ, ਬੀਜੇਪੀ ਦੇ ਦਫ਼ਤਰ ਵੀ ਘੇਰੇ ਜਾਣਗੇ, ਟੋਲ ਪਲੇਜੇ ਵੀ ਘੇਰੇ ਜਾਣਗੇ, ਹੋਰ ਉਹਨਾਂ ਦੇ ਮਾਲ ਵੀ ਘੇਰੇ ਜਾਣਗੇ। ਉਹ ਘੇਰਨ ਡਏ ਨੇ, ਘੇਰੇ ਹੋਏ ਨੇ। ਪਰ ਸਾਡੇ ਐਸਕੇਐਮ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ ਅੱਜ ਵੀ ਤਹਿਸੀਲ ਪੱਧਰਾਂ ਦੇ ਉੱਤੇ ਤੇ ਆਪਣੀਆਂ ਬਲਾਕ ਪੱਧਰਾਂ ਦੇ ਉੱਤੇ ਜਿਹੜਾ ਜਾ ਕੇ ਆ ਸੜਕਾਂ ਦੇ ਉੱਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਊਗਾ। ਤੇ ਅਸੀਂ ਉਸ ਹੀ ਅੱਜ ਅਸੀਂ ਆ ਗੋਲਡਨ ਗੇਟ ਤੋਂ ਜਿਹੜਾ ਵਾ ਸ਼ੁਰੂਆਤ ਕਰਕੇ ਤੇ ਅਸੀਂ ਆਪਣਾ ਜੰਡਿਆਲਾ ਗੁਰੂ ਵੀ ਜਾ ਰਹੇ ਹਾਂ, ਹੋਰ ਸਾਰੀਆਂ ਬਲਾਕਾਂ ਦੇ ਵਿੱਚ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਪੂਰੇ ਪੰਜੀ ਥਾਈਂ ਜਿਹੜਾ ਵਾ ਅੱਜ ਪ੍ਰੋਗਰਾਮ ਸਾਡੇ ਐਸਕੇਐਮ ਵੱਲੋਂ ਰੱਖਿਆ ਗਿਆ ਤੇ ਸਮੁੱਚੇ ਭਾਰਤ ਦੇ ਵਿੱਚ ਆ। ਤੇ ਅਸੀਂ ਲੋਕਾਂ ਨੂੰ ਨਾਲ ਜਿਹੜਾ ਵਾ ਉਹ ਅੱਜ ਦੱਸ ਰਹੇ ਹਾਂ ਵੀ ਸਾਡੇ ਨੁਕਸਾਨ ਕੀ ਨੇ ਤੇ ਫਾਇਦੇ ਨੇ ਕੀ ਨੇ, ਤੇ ਇਹਨਾਂ ਨੂੰ ਜਿਹੜਾ ਵਾ ਨਾਲ ਲੈ ਕੇ ਚੱਲਣ ਦੀ ਗੱਲ ਆ ਸਾਡੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਕਿਸਾਨ ਜਿਹੜੇ ਅੱਜ ਇਕੱਠੇ ਹੋ ਕੇ ਤਾਂ ਉਹਨਾਂ ਵੱਲੋਂ ਜਿਹੜਾ ਅੱਜ ਆਪਣੇ ਮੰਗਾਂ ਨੂੰ ਲੈ ਕੇ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ, ਤਾਂ ਉਹਨਾਂ ਦੀਆਂ ਇਹ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਕੇਂਦਰ ਸਾਡੀ ਗੱਲਾਂ ਨਹੀਂ ਮੰਨੇਗੀ ਤਾਂ ਅਸੀਂ ਕੇਂਦਰ ਦੇ ਖਿਲਾਫ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰੋਸ ਜਿਹੜਾ ਜ਼ਰੂਰ ਕਰਾਂਗੇ। ਲੇਕਿਨ ਜਿੱਥੇ ਕਿ ਇੱਕ ਤਰਫਾ ਅੱਜ 26 ਜਨਵਰੀ ਨੂੰ ਲੋਕ ਦੇਸ਼ ਵਾਸੀ ਜੋ ਗਣਤੰਤਰ ਦਿਵਸ ਮਨਾ ਰਹੇ ਨੇ, ਉੱਥੇ ਹੀ ਕਿਸਾਨਾਂ ਵੱਲੋਂ ਜਿਹੜਾ ਆਪਣਾ ਟਰੈਕਟਰ ਮਾਰਚ ਕੀਤਾ ਜਾ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।